ਅੱਜ ਦੇ ਟਾਈਮ ਦੇ ਵਿੱਚ ਇਮਾਨਦਾਰੀ ਜਿੰਦਾ ਆ। ਇੱਕ ਇਮਾਨਦਾਰ ਦੀ ਮਿਸਾਲ ਜਿਹੜੀ ਪੇਸ਼ ਹੋਈ ਆ। ਇੱਕ ਮੇਰੇ ਵੀਰ ਨੂੰ ਫੋਨ ਲੱਭਦਾ ਆ, ਉਹ ਫੋਨ ਲੈ ਕੇ ਅ, ਮੇਰੇ ਕੋਲ ਜਾਣੀ ਕਿ ਆ ਜਾਂਦਾ ਆ, ਮੇਰੇ ਬੇਟੇ ਨੂੰ ਫੋਨ ਸੰਭਾਲ ਦਿੰਦਾ ਆ। ਅਸੀਂ ਉਹਨੂੰ ਕਹਿੰਦੇ ਵੀ ਏਕਤਾ ਲਹਿਰ ਦੇ ਦਫ਼ਤਰ ਅਸੀਂ ਇਹ ਫੋਨ ਜਮ੍ਹਾਂ ਕਰਾ ਦੇਣਾ ਤੇ ਉੱਥੋਂ ਇਹ ਫੋਨ ਆ ਜਿਹੜਾ ਕਿੱਦਾਂ ਹੋਊਗਾ। ਇਹ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਚਾਬਾ ਹੈ, ਕੱਚਾ ਨਾਮ ਹੈਪੀ ਹੈ ਜੀ।
ਜੀ, ਕਿੱਥੇ ਦੁਕਾਨ ਆ ਤੁਹਾਡੀ?
ਮੇਰੀ ਰਾਧਾ ਸੁਆਮੀ ਸਤਸੰਗ ਘਰ ਦੇ ਸਾਹਮਣੇ ਚਾਬਾ ਫਰੂਟ ਜੂਸ ਤੇ ਬਸੰਤ ਪਿਕਨਿਕ ਸਪੋਟ, ਦੋ ਦੁਕਾਨਾਂ ਨੇ।
ਫੋਨ ਕਿੱਦਾਂ ਫੋਨ ਕਦੋਂ ਲੱਭਾ ਸੀ ਤੁਹਾਨੂੰ ਇਹ?
ਮੈਨੂੰ ਕੱਲ੍ਹ ਸ਼ਾਮੀ ਮੈਂ ਬੂਟਿਆਂ ਨੂੰ ਪਾਣੀ ਪਾਉਂਦਾ ਪਿਆ ਸੀ, ਟੈਗੋਰ ਸਕੂਲ ਵਾਲਿਆਂ ਨੇ ਬੂਟੇ ਲਾਏ ਸੀ। ਮੈਂ ਬੂਟਿਆਂ ਨੂੰ ਸੁੱਕਦੇ ਦੇਖਿਆ, ਮੈਂ ਦੇਖਿਆ ਬੂਟੇ ਤਾਂ ਲਾ ਜਾਂਦੇ ਆ ਤੇ ਫੋਟੋਆਂ ਖਿਚਾ ਕੇ ਚੱਲ ਜਾਂਦੇ ਆ, ਲੇਕਿਨ ਇਹਨਾਂ ਨੂੰ ਪਾਣੀ ਦੇਣ ਦੀ ਡਿਊਟੀ ਕੋਈ ਵੀ ਨਹੀਂ ਕਰਦਾ, ਜਿਹਦੇ ਕਰਕੇ ਬੂਟੇ ਮਰ ਜਾਂਦੇ।
ਹਾਂ ਹਾਂ
ਮੈਂ ਪਿਛਲੇ ਸਾਲ ਵੀ ਇਹਨਾਂ ਦੇ ਬੂਟਿਆਂ ਨੂੰ ਪਾਣੀ ਦਿੰਦਾ ਰਿਹਾ, ਵਿੱਚੋਂ ਦੋ ਬੂਟੇ ਨਿਕਲ ਗਏ ਤੇ ਆ
ਫੋਨ ਤੁਸੀਂ ਫਿਰ ਆਪਣੇ ਕੋਲ ਰੱਖ ਲਿਆ ਫੋਨ?
ਮੇਰੇ ਕੋਲ ਰੱਖ ਹੀ ਨਹੀਂ ਹੋਇਆ ਜੀ ਫੋਨ, ਮੇਰੀ ਹਿੰਮਤ ਹੀ ਹੈ ਨਹੀਂ। ਮੈਂ ਪਿੱਛੇ ਵੀ ਸ- ਤਿੰਨ ਫੋਨ ਮੋੜ ਚੁੱਕਾ ਇਸੇ ਕਰਕੇ, ਕਿਉਂ ਮੇਰੇ ਕੋਲ ਨਹੀਂ ਹਜਮ ਹੁੰਦਾ ਜੀ।
ਅੱਛਾ ਜੀ, ਫਿਰ ਫੋਨ ਕਿ ਫੋਨ ਕਿੱਥੇ ਪਹੁੰਚਾਇਆ ਤੁਸੀਂ ਫਿਰ?
ਮੈਂ ਫਿਰ ਨਾ ਮੇਰੇ ਦਿਮਾਗੇ ਢੀਂਗੜਾ ਸਾਹਿਬ ਦਾ ਆਇਆ ਦਿਮਾਗੇ 'ਚ, ਤੇ ਮੈਂ ਢੀਂਗੜਾ ਸਾਹਿਬ ਦੀ ਦੁਕਾਨੇ ਪਹੁੰਚਿਆ ਤੇ ਜਾ ਕੇ ਮੈਂ ਉਹਨਾਂ ਇੱਕ ਬੇਟੇ ਨੂੰ ਨਾਲ ਲਿਆ। ਉਹ ਮੈਨੂੰ ਕਹਿੰਦੇ ਫੋਨ, ਮੈਂ ਕਿਹਾ ਫੋਨ ਤਾਂ ਯਾਰ ਦੁਕਾਨੇ ਰਹਿ ਗਿਆ। ਫਿਰ ਮੈਂ ਕਿਹਾ ਆ ਜਾ, ਮੈਂ ਤੈਨੂੰ ਹੁਣੇ ਦੇ ਦਿੰਦਾ, ਮੈਨੂੰ ਤਾਂ ਰਾਤੀ ਸੌਣਾ ਔਖਾ ਹੋ ਗਿਆ।
ਫਿਰ ਅਸੀਂ ਤੁਹਾਨੂੰ ਕੀ ਕਿਹਾ ਸੀ ਵੀ ਤੁਸੀਂ ਏਕਤਾ ਲਹਿਰ ਦਫ਼ਤਰ
ਹਾਂ, ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਏਕਤਾ ਲਹਿਰ ਦਫ਼ਤਰ ਵਿੱਚ ਫੋਨ ਪਹੁੰਚਾ ਦਿਓ, ਉੱਥੋਂ ਅਸੀਂ ਬੰਦਾ ਲੱਭ ਲਾਂਗੇ ਤੇ ਲੱਭ ਕੇ ਦੇ ਦਾਂਗੇ।
ਫੋਨ ਦੇ।
ਕਿਉਂ ਫੋਨ ਬੰਦ ਸੀਗਾ, ਇਹਨਾਂ ਨੇ ਆਪ ਹੀ ਚਾਰਜ ਕੀਤਾ ਤੇ ਬੰਦਾ ਲੱਭਿਆ।
ਤੁਹਾਨੂੰ ਦੱਸਦੇ ਆ, ਸਾਨੂੰ ਬੜੀ ਖੁਸ਼ੀ ਹੋ ਰਹੀ ਆ। ਏਕਤਾ ਲਹਿਰ ਨੇ ਕੋਸ਼ਿਸ਼ ਕਰਕੇ, ਅਸੀਂ ਕੋਸ਼ਿਸ਼ ਕਰਕੇ, ਅ, ਪੁਰੀ ਸਾਹਿਬ ਸਾਡੇ ਕੋਲ ਖੜੇ ਨੇ, ਅਸੀਂ ਕੋਸ਼ਿਸ਼ ਕਰਕੇ ਇਹਨਾਂ ਨੇ ਫੋਨ ਕੀਤਾ, ਇਹ ਫੋਨ ਬੰਦਾ ਲੱਭ ਪਿਆ ਜੀ, ਤੁਹਾਡੇ ਨਾਲ ਕੋਲ ਖੜਾ। ਦਿਓ ਇਹਨਾਂ ਨੂੰ ਫੋਨ ਦਿਓ।
ਪੁਰੀ ਸਾਹਿਬ, ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਬੰਦਾ ਲੱਭਾਉਣ 'ਚ ਖੇਚਲ ਕੀਤੀ, ਤੇ ਤੁਹਾਡਾ ਵੀ ਭਾਜੀ, ਤੁਸੀਂ ਆਪਣੀ ਚੀਜ਼ ਆਪ ਸਮਾਨ
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾ-
ਜੀ
ਸਮਾਨ ਸੰਭਾਲ ਲਿਆ।
ਧੰਨਵਾਦ ਜੋ ਤੁਹਾਡੀ ਇਮਾਨਦਾਰੀ ਕਾਇਮ ਹੈ।
ਜੀ, ਕੀ ਨਾਂ ਸਰ ਤੁਹਾਡਾ?
ਜੋ ਮੇਰਾ ਨਾਮ ਜੀ ਗੁਰਦੀਪ ਸਿੰਘ।
ਜੇ ਸਾਨੂੰ ਨਹੀਂ ਹਜਮ ਹੁੰਦਾ ਜੀ, ਵੀਰ ਜੀ ਅਸੀਂ ਰੱਖਣਾ ਹੀ ਨਹੀਂ ਸੀ।
ਜੀ।
ਮੇਰਾ ਸੱਤ ਕੁ ਦਿਨ ਪਹਿਲਾਂ ਫੋਨ ਗਵਾਚਿਆ ਸੀ ਤੇ ਪਰ ਇਸ ਭਾਈ ਸਾਹਿਬ ਨੇ ਮੈਨੂੰ ਲੱਭਤਾ ਤੇ ਏਕਤਾ ਲਹਿਰ ਦੇ ਬਹੁਤ ਧੰਨਵਾਦੀ ਹਾਂ ਜਿਹਨਾਂ ਨੇ ਮੈਨੂੰ ਫੋਨ ਵਾਪਸ ਕਰਾਤਾ ਅੱਜ।
ਜੀ। ਜੀ।
ਤੇ ਇੱਦਾਂ ਇਮਾਨਦਾਰੀ ਦੀ ਮਿਸਾਲ ਕਾਇਮ ਹੋਣੀ ਚਾਹੀਦੀ ਆ, ਬੰਦੇ ਚੀਜ਼ਾਂ ਲੱਭ ਸਕਦੀਆਂ। ਬਾਕੀ
ਭਾਈ, ਅੱਜ ਕੱਲ੍ਹ ਤਾਂ ਲੋਕੀ ਦਸ ਰੁਪਏ ਲੱਭ ਜਾਣ ਉਹ ਨਹੀਂ ਮੋੜਦੇ ਤੇ ਜੀ, ਉਹ ਤੁਹਾਨੂੰ ਉਮੀਦ ਸੀ ਇਹ ਫੋਨ ਮਿਲ ਜੂਗਾ?
ਉਹ ਨਹੀਂ ਮੋੜਦਾ। ਹਾਂਜੀ ਹਾਂਜੀ, ਬਿਲਕੁਲ ਨਹੀਂ ਮੋੜਦਾ ਜੀ। ਨਹੀਂ ਜੀ, ਬਹੁਤ ਅ, ਜਿੱਦਾਂ ਸੌ 'ਚ ਨੱਬੇ ਪਰਸੈਂਟ ਤਾਂ ਉਮੀਦ ਹੈ ਹੀ ਨਹੀਂ ਸੀ ਮੈਨੂੰ।
ਜੀ, ਤੇ ਤੁਹਾਨੂੰ ਕਿ ਕਿਹਦਾ ਫੋਨ ਗਿਆ ਫਿਰ?
ਤੇ ਬਾਕੀ ਇਹ ਏਕਤਾ ਲਹਿਰ ਦਫ਼ਤਰੋਂ ਮੈਨੂੰ ਫੋਨ ਆਇਆ ਤੇ ਮਹਾਪੁਰੀ ਸਾਹਿਬ ਦਾ ਫੋਨ ਮੈਨੂੰ ਆਇਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਤੇ ਮੈਨੂੰ ਉਹਨੇ ਅੱਜ ਫੋਨ ਵਾਪਸ ਕੀਤਾ ਹੈ।
ਜੀ, ਪੁਰੀ ਸਾਹਿਬ ਦਾ ਆਇਆ ਫੋਨ। ਹਾਂ, ਤੇ ਇਹਨਾਂ ਦੀ ਇਮਾਨਦਾਰੀ ਦਾ ਕੀ ਕਹੋਗੇ?
ਇਹ ਇਹਨਾਂ ਦੀ ਇਮਾਨਦਾਰੀ ਇੱਦਾਂ ਹੀ ਕਾਇਮ ਰਵੇ ਤਾਂ ਮੇਰਾ ਖਿਆਲ ਲੋਕਾਂ ਦੇ ਬਹੁਤ ਵਧੀਆ ਜੀ ਤੇ ਇਹ ਚੀਜ਼ ਕਦੇ ਛੇਤੀ ਘੱਟ ਹੀ ਗਵਾਚੇ।
ਹਾਂਜੀ ਹਾਂਜੀ। ਪੁਰੀ ਸਾਹਿਬ, ਇੱਕ ਅ, ਕੋਸ਼ਿਸ਼ ਕੀਤੀ ਤੁਸੀਂ ਅੱਜ ਜਿਹੜਾ ਫੋਨ ਮਾਲਕਾਂ ਤੱਕ ਪਹੁੰਚਾਇਆ ਆ, ਕੀ ਕਹਿਣਾ ਚਾਹੋਗੇ?
ਸਾਡਾ ਜੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੜੀ ਮੁਸ਼ਕਲ ਆ ਵੀ ਕੋਈ ਚੀਜ਼ ਗਵਾਚ ਜਾਵੇ ਵੀ ਉਹ ਲੱਭ ਪਵੇ, ਲੇਕਿਨ ਚੰਦ ਬੰਦੇ ਜਿਹੜੇ ਆ ਇਮਾਨਦਾਰੀ ਦੇ ਜੀਂਦਾ ਵਾ, ਹਾਲੇ ਇਮਾਨਦਾਰੀ ਮਰੀ ਨਹੀਂ ਹੈ, ਜਿਹਦੇ ਕਰਕੇ ਇੱਕ ਮਿਸਾਲ ਕਾਇਮ ਕਰ ਦਿੱਤੀ ਆ ਵੀ ਜਿਹੜੇ ਜਿਸ ਬੰਦੇ ਨੂੰ ਮੁਰਾਦਸ਼ਾਹ ਰੋਡ ਤੋਂ ਮੋਬਾਈਲ ਲੱਭਿਆ, ਉਸ ਬੰਦੇ ਨੇ ਏਕਤਾ ਲਹਿਰ ਦੇ ਦਫ਼ਤਰ ਦੇ ਵਿੱਚ ਆਣ ਕੇ ਜਮ੍ਹਾਂ ਕਰਾਇਆ।
ਜੀ। ਸਾਡੇ ਪ੍ਰੈਸ
ਉਹ ਦੱਸਿਆ ਵੀ ਆ ਇਹਦੇ ਜਿਹੜੇ ਆ ਅਸਲੀ ਬੰਦੇ ਦੀ ਭਾਲ ਕੀਤੀ ਜਾਵੇ ਤੇ ਉਹਨਾਂ ਨੂੰ ਮੋਬਾਈਲ ਦਿੱਤਾ ਜਾਵੇ। ਅਸੀਂ ਭਾਲ ਕੀਤੀ, ਸੁਮਿਤ ਢਿੰਗਰਾ ਜੀ ਨੇ ਆਣ ਕੇ ਫੋਨ ਦਿੱਤਾ ਤੇ ਭਾਲ ਕੀਤੀ ਤੇ ਭਾਈ ਸਾਹਿਬ ਸਾਡੇ ਨਾਲ ਖੜੇ ਆ, ਜਿਨ੍ਹਾਂ ਦਾ ਮੋਬਾਈਲ ਸੀਗਾ ਉਹਨਾਂ ਦੇ ਸਪੁਰਦ ਕਰਤਾ ਗਿਆ ਹੈ।
ਤੁਹਾਡੇ ਸੁਮਿਤ ਢਿੰਗੜਾ। ਹਾਂ ਭਾਜੀ, ਤੁਹਾਨੂੰ ਖੁਸ਼ੀ ਆ ਜੀ ਹੁਣ?
ਮੈਨੂੰ ਭਾਜੀ ਇਨ- ਇਹਨਾਂ ਕੰਮਾਂ 'ਚ ਬਹੁਤ ਸੁ- ਖੁਸ਼ੀ ਆ, ਕਿਉਂ ਮੈਂ ਇਹੀ ਕਰਕੇ ਰਾਜੀ ਆ।
ਸਰ, ਤੁਸੀਂ ਵੀ ਖੁਸ਼ ਹੋ?
ਬਹੁਤ ਜੀ, ਬਹੁਤ ਬਹੁਤ।
ਮੈਂ ਰਾਮ ਪਰਿਵਾਰ ਦਾ ਬੰਦਾ ਤੇ ਰਾਮ ਰਾਮ ਪਰਿਵਾਰ ਵਾਲੇ ਹਮੇਸ਼ਾ ਹੀ ਸਰਵੇ ਭਵੰਤੂ ਸੁਖਨਾ ਤੇ ਚੱਲਦੇ ਆ।
ਬਹੁਤ ਬਹੁਤ ਸ਼ੁਕਰੀਆ ਜੀ। ਇਹ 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 ਅਹ, ਕਹਿਣਾ ਚਾਹੁੰਦਾ
ਰਾਮ ਪਰਿਵਾਰ ਵਾਲੇ ਹਮੇਸ਼ਾ ਹੀ ਸਾਡਾ ਇੱਕੋ ਹੀ ਨਿਯਮ ਹੈ ਕਿ ਸਰਵੇ ਭਵੰਤੂ ਸੁਖਨਾ, ਸਰਵੇ ਸੰਤੂ ਨਿਰਾਮੈ, ਸਰਵੇ ਭਦਰਾਣੀ ਪਸ਼ਯੰਤੂ ਮਾ ਕਸ਼ਯਪ ਦੁਖ ਭਾਗਵੇ। ਸਾਡੀ ਬਾਣੀ ਵੀ ਇਹੀ ਕਹਿੰਦੀ ਆ, ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ। ਅਸੀਂ ਦੋਨੋਂ ਇਹਨਾਂ ਤੇ ਹੀ ਕੰਮ ਕਰ ਰਹੇ ਹਾਂ।
ਬਹੁਤ ਬਹੁਤ
ਸਾਡੀ ਹਿੰਦੀ ਹਿੰਦੂ ਸਿੱਖ ਏਕਤਾ ਵੀ ਇਸੇ ਚੀਜ਼ ਤੇ ਕਾਇਮ ਹੈ।
ਬਾਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸਾਨੂੰ
ਇਹ ਇੱਕ ਇਮਾਨਦਾਰੀ ਦੀ ਮਿਸਾਲ ਆ ਖੜੀ। ਭਾਜੀ ਦਾ ਜਿਹੜਾ ਫੋਨ ਸੀ ਇਹਨਾਂ ਤੱਕ ਇਹਨਾਂ ਨੂੰ ਪਹੁੰਚਾਤਾ ਆ। ਅੱਜ ਕੱਲ ਇਮਾਨਦਾਰ ਬੰਦੇ ਬਹੁਤ ਘੱਟ ਮਿਲਦੇ ਨੇ। ਏਕਤਾ ਲਹਿਰ ਦੇ ਦਫ਼ਤਰ ਇਹਨਾਂ ਨੂੰ ਸੱਦਿਆ, ਇਹਨਾਂ ਵੀਰ ਨੂੰ ਫੋਨ ਲੱਭਾ ਸੀ, ਇਹਨਾਂ ਨੇ ਇਹਨਾਂ ਨੂੰ ਫੋਨ ਇੱਥੇ ਸੱਦ ਕੇ ਦੇ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ ਜੀ।